ਇਹ ਭਰਤੀ ਮੈਂ ਨਹੀਂ ਕਰ ਸਕਦੀ, ਮੇਰੇ ਨਾਲ ਦੇ ਚਾਰ ਸਤਿਕਾਰਯੋਗ ਮੈਂਬਰਾਂ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਤੁਸੀਂ ਸਾਰੇ ਜਾਣਦੇ ਹੋ, ਨਿਜ ਬਲ ਸੇ ਲਏ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੁੜਵਾ ਕੇ ਦੱਸਿਆ ਗੁਰੂ ਸਾਹਿਬ ਨੇ। ਮਾਈ ਭਾਗੋ ਦੀ ਇੱਕ ਲਲਕਾਰ ਸੀ, ਚਾਲੀ ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ, ਅੱਗੇ ਹੋ ਕੇ ਖਿਦਰਾਣੇ ਦੀ ਢਾਬ ਤੇ ਜੂਝ ਕੇ ਸ਼ਹੀਦ ਹੋ ਗਏ, ਪਰ ਗੁਰੂ ਤੋਂ ਮੁਖ ਨਹੀਂ ਮੋੜਿਆ। ਕਿੱਥੇ ਗਏ ਸਾਡੇ ਸਿਧਾਂਤ? ਕਿੱਥੇ ਕਿੱਥੇ ਗਈ ਸਾਡੀ ਸਿੱਖੀ ਚਿਣਗ? ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਅਦਾ ਨਾ ਕਰ ਸਕਾਂ, ਪਰ ਮੈਂ ਘੱਟੋ ਘੱਟ ਕੌਮ ਦੇ ਅੱਗੇ ਤਰਲਾ ਜ਼ਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ। ਬਹੁਤ ਕੁਝ ਗਵਾ ਲਿਆ ਅਸੀਂ, ਹੁਣ ਚੁਕੰਨੇ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਬਹੁਤ ਇਮੋਸ਼ਨਲ ਫੂਲ ਬਣ ਗਏ, ਬੜਾ ਕੁਛ, ਬੜੀਆਂ ਗਲਤੀਆਂ ਹੋ ਗਈਆਂ। ਕਿਸੇ ਦੀ ਨੁਕਤਾਚੀਨੀ ਨਾ ਕਰੋ, ਕਿਸੇ ਨਿੰਦਿਆ ਚੁਗਲੀ ਚ ਨਾ ਪਾਓ, ਉੱਪਰ ਉੱਠੋ ਇਹਨਾਂ ਗੱਲਾਂ ਤੋਂ। ਹੰਬਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਆਪਣੇ ਨੌਜਵਾਨਾਂ ਨੂੰ ਅੱਗੇ ਲਾਓ, ਖੋਲੋ ਆਪਣੇ ਹੱਥਾਂ ਵਿੱਚ ਲੀਡਰਸ਼ਿਪ। ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ, ਕਨਕਲੂਜਨ ਵੀ ਕੱਢੀਏ।